ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਚਾਹ ਪਸੰਦ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬੀ ਗਾਇਕ deep bajwa ਜੀ ਫਾਈਨਲੀ ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ। ਜੀ ਹਾਂ, ਉਹਨਾਂ ਦੀ marriage ਹੋ ਚੁੱਕੀ ਹੈ। ਉਹਨਾਂ ਦੀਆਂ ਵਿਆਹ ਦੀ ਤਸਵੀਰਾਂ ਸੋਸ਼ਲ ਮੀਡੀਆ ਤੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ mahi sharma ਜੀ ਨੇ ਵੀ ਖੂਬ ਰੌਣਕਾਂ ਲਾਈਆਂ। mahi sharma ਜੀ deep bajwa ਜੀ ਦੀ marriage ਤੇ ਕਿੰਨੇ ਖੁਸ਼ ਨਜ਼ਰ ਆ ਰਹੇ ਨੇ। ਤੁਹਾਨੂੰ ਪਤਾ ਹੀ ਆ ਦੋਸਤੋ, ਜਦੋਂ ਵੀ deep bajwa ਜੀ ਆਪਣਾ ਨਵਾਂ Song ਜਾਂ ਵੀਡੀਓ ਸ਼ੂਟ ਕਰਦੇ ਸਨ ਤਾਂ ਉਹ mahi sharma ਦੇ ਨਾਲ ਹੀ ਹੁੰਦੇ ਸਨ। ਹੋਰ ਨਾਮੀ ਕਲਾਕਾਰਾਂ ਨੇ ਵੀ ਸ਼ਿਰਕਤ ਕੀਤੀ, ਜਿਵੇਂ ਕਿ gulab sidhu, ਆਰਨੇਟ, jass bajwa. ਜੇਕਰ ਤੁਸੀਂ ਵੀ ਦੋਸਤੋ ਹਾਲੇ ਤੱਕ ਇਸ ਕਪਲ ਜੋੜੇ ਨੂੰ ਵਧਾਈਆਂ ਨਹੀਂ ਦਿੱਤੀਆਂ ਵਿਆਹ ਦੀਆਂ, ਤਾਂ ਜਲਦ ਤੋਂ ਜਲਦ ਕਮੈਂਟ ਬਾਕਸ ਦੇ ਵਿੱਚ ਵਧਾਈਆਂ ਦਿਓ ਜੀ।
ਤੂੰ ਮੇਰੇ ਜੁੱਤੀ ਯਾਰ ਹੰਨਣੇ, ਉਹ ਤਾਂ ਨੀ ਅੱਕ ਦੀਆਂ ਕਾਰ ਹੰਨਣੇ।
ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀਂਹ ਪਸੰਦ ਹੈ, ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਹੈ। ਜਿਸ ਥਾਂ ਤੇ ਹੋਵੇਂ ਤੂੰ, ਸਾਨੂੰ ਉਹ ਹਰ ਥਾਂ ਪਸੰਦ ਹੈ। ਜਿਸ ਰਾਹ ਤੋਂ ਵੀ ਗੁਜ਼ਰੀ ਹੈ, ਸਾਨੂੰ ਉਹ ਹਰ ਰਾਹ ਪਸੰਦ ਹੈ।